ਇਹ ਤਾਂ ਜੈਸਾ ਬੀਜੈ ਸੋ ਲੁਣੇ, ਕਰਮਾ ਸੰਦੜਾ ਕੇਰਾ। ਅੱਜ ਜਿਹੜੇ ਆਪਦੀ ਮਾਂ ਨਾ ਸਮਝਿਆ, ਅੱਜ ਨੂੰਹ ਨਾ ਸਮਝਿਆ, ਆਪਦੀ ਧੀ ਨਾ ਬਣਾਇਆ ਉਹਨੂੰ, ਤੇ ਕਹਿੰਦੇ ਫਿਰ ਆਪਣੇ ਨਾਲ ਵੀ ਹੋਣੀਆਂ ਨੇ। ਇਹ ਤਾਂ ਬ੍ਰਹਿਮੰਡ ਵਿੱਚ ਜੋ ਤੁਸੀਂ ਦਿਓਗੇ, ਉਹ ਤੁਹਾਨੂੰ ਮੁੜਨਾ ਕਈ ਗੁਣਾ ਹੋ ਕੇ। ਆਖੋ ਸਤਨਾਮ। ਬੀਜ ਇੱਕ ਬੀਜਿਆ ਜਾਂਦਾ ਹੈ ਨਾ ਨਿੱਕਾ ਜਿਹਾ, ਤੇ ਜਦੋਂ ਕਣਕ ਬਣਦੀ ਹੈ, ਦਾਣੇ ਨਿਕਲਦੇ ਆ, ਤੇ ਕਿੰਨੇ ਫਲ, ਕਿੰਨੇ ਗੁਣਾ ਵੱਧ। ਤੇ ਇਸੇ ਤਰ੍ਹਾਂ ਬੀਜ ਮਾੜਾ, ਉਹ ਕਈ ਗੁਣਾ ਦੁੱਖ ਵੱਧ ਦਿੰਦਾ ਹੈ। ਆਖੋ ਸਤਨਾਮ। ਤੇ ਚੰਗਾ ਬੀਜਿਆ ਤੇ ਕਈ ਗੁਣਾ ਸੁੱਖ ਵੀ ਵੱਧ ਮਿਲਣਾ। ਇਹ ਤਾਂ ਇਹ ਸਰੀਰ ਕਰਮ ਕੀ ਧਰਤੀ, ਇਹ ਸਰੀਰ ਵਿੱਚ ਰਹਿੰਦਿਆਂ ਜੋ ਬੀਜ ਲੇਗਾ, ਉਹ ਤੈਨੂੰ ਮਿਲ ਜਾਏਗਾ।